ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਅਬਦੁੱਲਾਪੁਰ ਚੋਹਾਣਾ ਤੋਂ ਇੱਕ ਘਟਨਾ ਸਾਹਮਣੇ ਆ ਰਹੀ ਹੈ ਤੇ ਪਿੰਡ ਵਾਸੀ ਨੇ ਜਿਹੜੇ ਅੱਜ ਐਸਐਸਪੀ ਦਫ਼ਤਰ ਮਲੇਰਕੋਟਲਾ ਵਿਖੇ ਇਕੱਤਰ ਹੋਏ ਨੇ। ਕਾਰਨ ਕੀ ਹੈ ਕਿ ਸਾਰੇ ਪਿੰਡ ਨਿਵਾਸੀਆਂ ਨੂੰ ਜਿਹੜਾ ਇੱਥੇ ਇਕੱਤਰ ਹੋ ਕੇ ਇਸ ਤਰ੍ਹਾਂ ਧਰਨਾ ਦੇਣਾ ਪੈ ਰਿਹਾ? ਗੱਲਬਾਤ ਕਰਦੇ ਆ। ਕੀ ਨਾਮ ਹੈ ਜੀ ਤੁਹਾਡਾ?
ਸੰਦੀਪ ਕੌਰ।
ਕਿਹੜਾ ਪਿੰਡ ਆ ਤੁਹਾਡਾ?
ਅਬਦੁੱਲਾਪੁਰ ਚੋਹਾਣੇ ਜੀ।
ਕੀ ਲੋੜ ਪੈ ਗਈ ਅੱਜ ਐਸਐਸਪੀ ਦਫ਼ਤਰ ਇਕੱਠੇ ਹੋ ਕੇ ਆਉਣ ਦੀ?
ਜੀ, ਸਰਪੰਚ ਮੇਰੇ ਨਾਲ ਬਲੈਕਮੇਲ ਕਰਦਾ ਸੀਗਾ।
ਕਿਹੜਾ ਸਰਪੰਚ ਹੈਗਾ?
ਮੌਜੂਦਾ ਸਰਪੰਚ ਜੀ।
ਨਾਂ ਕੀ ਹੈ ਉਹਦਾ?
ਬਹਾਦਰ ਸਿੰਘ ਜੀ।
ਚੋਹਾਣੇ ਪਿੰਡ ਦਾ ਹੀ ਆ ਉਹ?
ਹਾਂਜੀ, ਮੌਜੂਦਾ ਜੀ, ਚੋਹਾਣੇ ਪਿੰਡ ਦਾ ਹੀ ਹੈ ਜੀ।
ਬਲੈਕਮੇਲ ਕੀ ਕਰ ਰਿਹਾ ਬਲੈਕਮੇਲ ਉਹ?
ਮੇਰਾ ਭਾਈ ਮਤਲਬ ਬਿਮਾਰ ਹੈ ਜੀ, ਇਹਨੂੰ ਮਤਲਬ ਪੈਲੇਜ ਹੋਇਆ, ਇਹਦੇ ਦੇ ਖਿਲਾਫ ਕਰ ਰਿਹਾ ਸੀ ਵੀ ਜੇ ਤੂੰ ਮਤਲਬ ਮੇਰੇ ਨਾਲ ਗੱਲ ਕਰੇਂਗੀ ਮੈਂ ਤਾਂ ਤੇਰੀ ਭਰਜਾਈ ਨੂੰ ਲੈ ਕੇ ਆਊਂ। ਇਹ ਬਿਮਾਰ ਸੀ ਜ਼ਿਆਦਾ, ਇਹਦੇ ਮੂੰਹ ਚੋਂ ਖੂਨ ਆਉਣ ਲੱਗ ਗਿਆ ਸੀ, ਇਹ ਜ਼ਿਆਦਾ ਬਿਮਾਰ ਹੋ ਗਿਆ, ਜਵਾਬ ਦਿੱਤਾ ਹੋਇਆ ਜੀ ਡਾਕਟਰਾਂ ਦਾ।
ਠੀਕ ਆ।
ਇਸ ਕਰਕੇ ਉਹ ਜ਼ਿਆਦਾ ਫਾਇਦਾ ਉਠਾ ਰਿਹਾ ਸੀ। ਮੈਨੂੰ ਕਹਿੰਦਾ ਮੇਰੇ ਨਾਲ ਪਿਆਰ ਨਾਲ ਗੱਲ ਕਰਿਆ ਕਰ, ਕਹਿੰਦਾ ਪਿਸਤੌਲ ਵੀ ਦਿਖਾਉਂਦਾ ਰਿਹਾ ਮੈਨੂੰ।
ਅੱਛਾ।
ਬਹੁਤ ਵਾਰੀ ਦਿਖਾਇਆ, ਇੱਕ ਵਾਰ ਬਾਂਹ ਵੀ ਫੜ ਲਈ ਸੀ ਉਹਨੇ ਮੇਰੀ ਜੀ, ਮੈਨੇ ਭਗਾ ਕੇ ਮਾਰਿਆ। ਮੈਨੇ ਦੱਸਿਆ ਨਹੀਂ ਕਿਸੇ ਨੂੰ, ਡਰਦੀ ਨੇ, ਮੈਨੂੰ ਡਰਾਉਂਦਾ ਸੀਗਾ। ਮੈਨੂੰ ਕਹਿੰਦਾ ਨਹੀਂ ਮੈਂ ਮਾਰ ਦੂੰ ਇਹਨਾਂ ਨੂੰ ਵੀ। ਮੇਰਾ ਇੱਕ ਭਾਈ ਦਾ ਮੈਂ ਕਿਹਾ ਮੰਜੇ ਤੇ ਪਿਆ ਹੀ ਆ, ਦੂਜੇ ਨੂੰ ਵੀ ਕੁਝ ਕਰਤਾ ਮੈਂ ਕੀ ਕਰੂੰਗੀ?
ਜਿਹੜੀ ਤੁਸੀਂ ਕਿਹਾ ਬਾਂਹ ਫੜੀ ਆ, ਉਹ ਘਰੇ ਆ ਕੇ ਫੜੀ ਸੀ ਬਾਂਹ?
ਹਾਂਜੀ।
ਫਿਰ ਤੁਸੀਂ ਕਿਸੇ ਨਾਲ ਗੱਲ ਸਾਂਝੀ ਕੀਤੀ ਇਹ?
ਮੈਂ ਇਹ ਨਹੀਂ ਗੇ ਇਹਨਾਂ ਨੂੰ ਦੱਸਿਆਗਾ ਤੇ ਇਹ ਮੇਰੀ ਆਂਟੀ ਨੇ, ਸਾਡੇ ਗੁਆਂਢੀ ਨੇ, ਇੱਕ ਮੇਰੀ ਭੈਣ ਆ ਜੀ, ਉਹਨਾਂ ਨੂੰ ਪਤਾਗਾ, ਮੇਰੇ ਮਾਮੇ ਦੀ ਕੁੜੀ ਨੂੰ।
ਅੱਛਾ।
ਇਹਨਾਂ ਨੂੰ ਪਤਾਗਾ ਸਾਰੀ ਗੱਲ ਦਾ। ਇਹਨਾਂ ਨੂੰ ਫਿਰ ਮੈਂ ਦੱਸਿਆ। ਇਹ ਵੀ ਇੱਕ ਦਿਨ ਮੈਂ ਰੋ ਰਹੀ ਸੀ, ਇਹ ਮੈਨੂੰ ਕਹਿੰਦੀ ਕੀ ਹੋ ਗਿਆ? ਮੈਂ ਕਿਹਾ ਵੀ ਆਹ ਗੱਲ ਹੋ ਗਈ। ਇਹਨੇ ਕਹਿੰਦੀ ਕੋਈ ਨਾ ਤੂੰ ਪਿਆਰ ਨਾਲ ਗੱਲ ਕਰੀਂ, ਕਹਿੰਦੀ ਕੇਰਾਂ ਉਹਨੂੰ ਘਰੇ ਸੱਦ, ਕਹਿੰਦੀ ਉਸ ਤੋਂ ਬਾਅਦ ਕਹਿੰਦੀ ਆਪਾਂ ਉਹਨੂੰ ਕੁੱਟਾਂਗੇ।
ਠੀਕ ਆ।
ਇਹਨਾਂ ਨੇ ਮੇਰੇ ਤੋਂ ਕਹਿ ਕੇ ਕਹਾਤਾ, ਕਹਿੰਦੀ ਵੀ ਤੂੰ ਉਹਨੂੰ ਸੱਦ ਲਾ। ਮੈਂ ਕਹਿਤਾ, ਮੈਂ ਕਿਹਾ ਚਾਚਾ ਜੀ ਆ ਜਾਓ ਘਰੇ, ਕੋਈ ਨਹੀਂ ਹੈਗਾ।
ਤੇ ਕਿੰਨੇ ਸਮੇਂ ਤੋਂ ਚੱਲ ਰਿਹਾ ਜਿਹੜਾ ਤੁਹਾਨੂੰ ਬਲੈਕਮੇਲ ਕਰ ਰਿਹਾ ਹੈ?
ਹੋ ਗਏ ਜੀ 4-5 ਮਹੀਨੇ ਹੋ ਗਏ। ਵਿੱਚ ਦੀ ਹਟ ਗਿਆ ਸੀ। ਮੈਂ ਘਰੇ ਬੁਲਾ ਕੇ ਵੀ ਉਹਨੂੰ ਕਿਹਾ, ਮੰਦਿਰ ਦੇ ਵਿੱਚ ਸਾਡੇ ਮੰਦਿਰ ਬਣਿਆ ਜੀ, ਮੈਂ ਬੁਲਾ ਕੇ ਉਹਨੂੰ ਇਹ ਗੱਲ ਕਹੀ, ਮੈਂ ਕਿਹਾ ਜਿਹੜੀਆਂ ਹਰਕਤਾਂ ਤੂੰ ਕਰ ਰਿਹਾ ਵੀ ਹਟ ਜਾ, ਵਧੀਆ ਗੱਲਾਂ ਨਹੀਂ ਤੇਰੇ ਵਾਸਤੇ, ਵੀ ਤੂੰ ਮੌਜੂਦਾ ਸਰਪੰਚ ਆ, ਵੀ ਮੈਂ ਤੇਰੇ ਸ਼ਰਮ ਇਸ ਕਰਕੇ ਕਰਦੀ ਆ ਵੀ ਤੂੰ ਮੌਜੂਦਾ ਸਰਪੰਚ ਆ। ਪਰ ਉਹਨੇ ਕੋਈ ਪੇਸ਼ ਨਹੀਂ ਜਾਣ ਦਿੱਤੀ ਮੇਰੀ, ਮੈਨੂੰ ਡਰਾਉਂਦਾ ਹੀ ਰਿਹਾ।
ਤੁਹਾਡੀ ਉਮਰ ਕਿੰਨੀ ਹੈਗੀ ਆ?
ਮੇਰੀ ਉਮਰ ਜੀ 28-29 ਦੀ ਹੈਗੀ ਹੈ ਜੀ।
ਜਿਹੜੀ ਸਰਪੰਚ ਦੀ ਉਮਰ ਆ ਉਹ ਕਿੰਨੀ ਆ?
ਉਹਦਾ ਨਹੀਂ ਜੀ ਪਤਾ ਮੈਨੂੰ।
ਸਰਪੰਚ ਦੇ ਪਰਿਵਾਰਕ ਵੀ ਹੋਣਗੇ, ਬੱਚੇ ਹੋਣਗੇ ਉਹਦੇ?
ਹਾਂਜੀ, ਮੈਨੂੰ ਨਹੀਂ ਇੰਨਾ ਪਤਾ ਜੀ ਉਹਦੇ ਬਾਰੇ।
ਅੱਛਾ।
ਕੀ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ ਤੁਸੀਂ?
ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ, ਇਨਸਾਫ ਚਾਹੁੰਦੀ ਆ ਮੈਂ।
ਵੀ ਜਿਹੜੀ ਇਹਦੇ ਨਾਲ ਹਰਕਤ ਹੋਈ ਹੈ ਸਰ, ਉਹ ਕਿਸੇ ਹੋਰ
ਕਿਸੇ ਦੀ ਧੀ ਨਾਲ ਹੋਰ ਨਹੀਂ ਕਰੂਗਾ, ਇਸ ਕਰਕੇ ਮੈਨੇ ਇਹ ਕਦਮ ਚੱਕਿਆ ਜੀ।
ਆਪਣਾ?
ਜਰਨੈਲ ਸਿੰਘ ਜੀ।
ਕਿਹੜਾ ਪਿੰਡ ਆ?
ਅਬਦੁੱਲਾਪੁਰ ਚੋਹਾਣੇ।
ਅੱਜ ਕੀ ਲੋੜ ਪੈ ਗਈ ਨਗਰ ਨਿਵਾਸੀ ਸੰਗਤਾਂ ਨੂੰ ਇਕੱਠੇ ਹੋ ਕੇ ਤੁਸੀਂ ਜਿਹੜਾ ਐਸਐਸਪੀ ਦਫ਼ਤਰ ਪਹੁੰਚੇ ਹੋ?
ਨਗਰ ਨਿਵਾਸੀਆਂ ਨੇ ਅਸੀਂ ਲੈ ਕੇ ਪਹੁੰਚਿਆ ਵੀ ਮੇਰੀ ਗੁੱਡੀ ਨੂੰ ਸਰਪੰਚ ਗਲਤ ਮੈਸੇਜ ਭੇਜ ਰਿਹਾ।
ਤੁਹਾਡੀ ਬੇਟੀ ਹੈ ਇਹ?
ਹਾਂ ਜੀ, ਮੇਰੀ ਬੇਟੀ।
ਕਿੰਨੀ ਉਮਰ ਆ ਬੱਚੀ ਦੀ?
ਇਹ 28 ਸਾਲ ਦੀ ਉਮਰ ਹੈ ਜੀ।
ਕੀ ਮੈਸੇਜ ਭੇਜਦਾ ਸਰਪੰਚ?
ਗਲਤ ਭੇਜ ਰਿਹਾ ਜੀ।
ਸਰਪੰਚ ਕਿਹੜਾ ਹੈਗਾ?
ਬਹਾਦਰ ਸਿੰਘ ਜੀ।
ਕਿਹੜੇ ਪਿੰਡ ਦਾ ਉਹ?
ਅਬਦੁੱਲਾਪੁਰ ਚੌਹਾਣਿਆਂ ਦਾ।
ਕਿੰਨੇ ਚਿਰਾਂ ਤੋਂ ਜਿਹੜਾ ਕੁੜੀ ਨੂੰ ਉਹ ਮੈਸੇਜ ਭੇਜ ਰਿਹਾ ਹੈਗਾ?
ਉਹਨੂੰ ਤਾਂ 4 ਮਹੀਨੇ ਹੋ ਗਏ ਜੀ, 2 ਮਹੀਨੇ ਵਿੱਚ ਦੀ ਹਟ ਗਿਆ ਸੀਗਾ, ਗੁੱਡੀ ਨੇ ਗਾਲਾਂ ਕੱਢੀਆਂ ਸੀਗੀਆਂ।
ਹਾਂਜੀ।
ਫਿਰ ਸਾਰੀ ਪੰਚਾਇਤ ਵਾਲੇ ਮੇਰੇ ਘਰੇ ਆ ਕੇ ਇਕੱਠੇ ਹੋ ਗਏ, ਕਹਿੰਦੇ ਕੁੜੀ ਗਲਤ ਬੋਲਦੀ ਆ। ਮੈਂ ਕਿਹਾ ਹੁਣ ਤੁਹਾਡੀ ਤੁਹਾਨੂੰ ਖੰਡ ਪਾਵੇ, ਮੈਂ ਉਹਨਾਂ ਨੂੰ ਜਾਂਦੀ ਵੱਧ ਘੱਟ ਬੋਲ ਦਿਆਂਗਾ।
ਹੂੰ। ਹਾਂ, ਠੀਕ ਆ।
ਮੇਰੀ ਗੁੱਡੀ ਵੀ ਬੋਲਦੀ ਹੈਗੀ।
ਹਾਂਜੀ ਹਾਂਜੀ।
ਤੇ ਉਦੋਂ ਬਾਅਦ ਦੁਬਾਰਾ ਫੇਰ ਜੀ ਉਹਨੇ ਮੈਸੇਜ ਫੇਰ ਵੀ ਭੇਜਿਆ ਮੇਰੀ ਨੂੰਹ ਦੇ ਪਿੱਛੇ ਲੱਗ ਕੇ।
ਤੇ ਹਾਂ, ਹਾਂਜੀ ਹਾਂਜੀ।
ਨਾ ਤਾਂ ਮੇਰੀ ਨੂੰਹ ਨੂੰ ਮੇਰਾ ਮੁੰਡੇ ਨੂੰ ਢਰੰਗ ਹੋਇਆ ਪਿਆ ਹੈਗਾ, ਨਾ ਤਾਂ ਮੇਰੀ ਨੂੰਹ ਨੂੰ ਮੇਰੇ ਘਰੇ ਆਉਣ ਦਿੰਦਾ ਗਾ।
ਹਾਂਜੀ ਹਾਂਜੀ। ਠੀਕ ਆ।
ਉਹਦੇ ਘਰੇ ਰਾਤਾਂ ਕੱਟ ਕੇ ਜਾਂਦੀ ਆ, ਮੇਰੇ ਮੁੰਡੇ ਨਾਲ ਫੋਨ ਤੇ ਵੀ ਗੱਲ ਨਹੀਂ ਹੁੰਦੀ।
ਹਾਂ। ਅੱਛਾ।
ਇਹ ਮੁੰਡੇ ਨਾਲ ਫੋਨ ਤੇ ਵੀ ਗੱਲ ਨਹੀਂ ਹੁੰਦੀ, ਬੱਚਿਆਂ ਦੀ ਨਹੀਂ ਹੋਣ ਦਿੰਦੇ।
ਓਕੇ।
ਸਾਰੀ ਪੰਚਾਇਤ ਵਾਲੇ ਮੇਰੇ ਤਾਂ ਨਵੀਂ ਪੰਚਾਇਤ ਸਾਰੇ ਖਿਲਾਫ ਆ।
ਹਾਂ, ਜਦੋਂ ਦੁਬਾਰੇ ਮੈਸੇਜ ਕਰਨ ਲੱਗਿਆ, ਇੱਕ ਵਾਰੀ ਪੰਚਾਇਤ ਤੁਹਾਡੇ ਘਰੇ ਆ ਕੇ ਫੈਸਲਾ ਕਰਾ ਗਈ, ਦੁਬਾਰੇ ਫੇਰ ਪੰਚਾਇਤ ਤੁਸੀਂ ਕਿਹਾ ਨਹੀਂਗਾ?
ਨਹੀਂ ਜੀ ਨਹੀਂ, ਫੈਸਲਾ ਕੋਈ ਨਹੀਂ ਕਰਾਇਆ ਗਿਆ।
ਅੱਛਾ ਜੀ।
ਨਾ ਜੀ ਨਾ, ਫੈਸਲੇ ਦੇ ਬਜਾਏ ਤਾਂ ਜੀ ਉਹ ਗਲਤ ਜਾਂਦੀ, ਉੱਪਰ ਨੂੰ ਵਾਧਾ ਤੁਰਿਆ ਗਿਆ ਗਾ।
ਉਹਦਾ ਮਤਲਬ
ਫੈਸਲਾ ਇੱਕ ਪਾਸੇ ਦੀ ਗੱਲ ਆ।
ਤੁਹਾਡੇ ਕਹਿਣ ਦਾ ਭਾਵ ਆ ਬਾਕੀ ਮੈਂਬਰ ਵੀ ਤੁਹਾਨੂੰ ਦਬਾਉਣ ਲੱਗ ਗਏ ਵੀ ਕੁੜੀ ਗਲਤ ਆ।
ਹਾਂ ਜੀ ਹਾਂ, ਮੈਂਬਰ ਵੀ ਸਾਰੇ ਸਾਨੂੰ ਦਬਾਉਣ ਲੱਗ ਗਏ।
ਹੁਣ ਤੁਸੀਂ ਐਸਐਸਪੀ ਦਫ਼ਤਰ ਪਹੁੰਚੇ ਹੋ, ਕੀ ਪ੍ਰਸ਼ਾਸਨ ਵੱਲੋਂ ਤੁਹਾਨੂੰ ਵਿਸ਼ਵਾਸ ਦਿਵਾਇਆ ਗਿਆ?
ਬਸ ਸਾਰੀ ਬਸ ਹਾਲੇ ਕੁਛ ਨਹੀਂ ਜਾਣਦੇ। ਚੰਡੀਗੜ੍ਹੋਂ ਮਾਰ ਕੇ ਇੱਥੇ ਨੂੰ ਹੋਈ ਤੇ ਇਹ ਕਹਿੰਦੇ ਸਾਡੇ ਕੋਲ ਕਾਗਜ਼ ਹਜੇ ਆਇਆ ਨਹੀਂਗਾ।
ਹੂੰ।
ਉਦੋਂ ਨੂੰ ਅੱਜ 20 ਦਿਨ ਹੋ ਗਏ ਹੋਣਗੇ ਜੀ।
ਕੀ ਹੁਣ ਤੁਸੀਂ ਮੰਗ ਕਰਦੇ ਹੋ ਪ੍ਰਸ਼ਾਸਨ ਦੇ ਕੋਲੋਂ?
ਮੰਗ ਇਹ ਕਰਦੇ ਹਾਂ ਜੀ ਸਾਡਾ ਇਨਸਾਫ ਮਿਲਣਾ ਚਾਹੀਦਾ, ਸਾਨੂੰ ਸੱਚ ਹੋਣਾ ਚਾਹੀਦਾ, ਝੂਠ ਇੱਕ ਭੋਰਾ ਨਹੀਂ ਹੋਣਾ ਚਾਹੀਦਾ।
ਅਗਰ ਤੁਹਾਨੂੰ ਅੱਜ ਇੱਥੇ ਪਹੁੰਚਿਆ ਤੇ ਇਨਸਾਫ ਨਹੀਂ ਮਿਲਦਾ, ਫਿਰ ਜਿਹੜੀ ਤੁਸੀਂ ਅਗਲੀ ਕਾਰਵਾਈ ਕੀ ਕਰੋਗੇ?
ਉਹ ਜੀ ਜਿਹਦੇ ਹਿਸਾਬ ਨਾਲ ਨਗਰ ਦੀ ਰਾਏ ਹੋਊਗੀ, ਉਹ ਨਗਰ ਦੇ ਹਿਸਾਬ ਨਾਲ ਚੱਲੂਗਾ ਜੀ। ਮੈਂ ਆਪਦੇ ਮਨੋਂ ਕੁਛ ਨਹੀਂ ਕਰ ਸਕਦਾ।
ਐਸਐਸਪੀ ਮਲੇਰਕੋਟਲਾ ਨੂੰ ਮਿਲ ਕੇ ਆਏ ਹੈ ਔਰ ਜਿਹਦੇ ਵਿੱਚ ਪਿੰਡ ਦੀ ਧੀ ਜਿਹੜੀ ਕਿ ਮੇਰੇ ਨਾਲ ਖੜੀ ਹੈ, ਇਹਦੇ ਨਾਲ ਪਿੰਡ ਦੇ ਸਰਪੰਚ ਵੱਲੋਂ ਮਾੜੀ ਨੀਅਤ ਨਾਲ ਸੋਚੀ ਸਮਝੀ ਸਾਜ਼ਿਸ਼ ਦੀ ਇਹਨੂੰ ਇਹ ਗੱਲ ਕਹੀ ਹੈ, ਜਿਹੜੀਆਂ ਫੋਟੋਆਂ ਤੋਂ ਜ਼ਾਹਰ ਹੋ ਰਿਹਾ। ਜੋ ਲੜਕੀ ਨੇ ਦੱਸਿਆ ਕਿ ਇਹ ਕਹਿੰਦਾ ਸੀ ਕਿ ਮੇਰੇ ਨਾਲ ਤੂੰ ਆਪਣੇ ਸਰੀਰਕ ਸੰਬੰਧ ਬਣਾ। ਇਹ ਲੜਕੀ ਨੇ ਪੂਰਨ ਰੂਪ ਦੇ ਵਿੱਚ ਉਹਨੂੰ ਨਕਾਰਿਆ ਤੇ ਉਹਨੂੰ ਕਿਹਾ ਕਿ ਮੈਂ ਤਾਂ ਮਾਤਾ ਰਾਣੀ ਦੀ ਭਗਤ ਨਹੀਂ ਹੈ, ਮੈਂ ਵਿਆਹ ਵੀ ਨਹੀਂ ਕਰਾਇਆ, ਨਾ ਮੈਂ ਵਿਆਹ ਕਰਾਉਣਾ, ਵੀ ਤੂੰ ਮੇਰੇ ਨਾਲ ਐਸੀ ਹਰਕਤਾਂ ਨਾ ਕਰ ਜਿਹੜੀ ਕਿ ਧੀਆਂ ਭੈਣਾਂ ਦੀ ਇੱਜ਼ਤ ਨਾਲ ਖਿਲਵਾੜ ਹੁੰਦਾ ਹੋਵੇ।
ਪਰ ਉਹ ਸਰਪੰਚ ਬਹੁਤ ਵਾਰੀ ਰੋਕਣ ਤੇ ਰੁਕਿਆ ਨਹੀਂ। ਐਸੀ ਉਹਨੇ ਭਾਸ਼ਾ ਬੋਲੀ ਹੈ ਜਿਹੜੀ ਕਿ ਉਹ ਪੈਨ ਡਰਾਈਵ ਦੇ ਵਿੱਚ ਹੈ। ਅਸੀਂ ਜੇ ਕੋਈ ਬੰਦਾ ਭਾਸ਼ਾ ਸੁਣ ਲਵੇ ਤਾਂ ਸ਼ਰਮ ਨਾਲ ਸਿਰ ਝੁਕ ਜਾਂਦਾ। ਜਿਹੜਾ ਤੁਹਾਡਾ ਮਹਿਲਾ ਕਮਿਸ਼ਨ ਹੈ, ਉਹ ਵੀ ਸਰਪੰਚ ਦੇ ਨਾਲ ਮਿਲੀ ਭੁਗਤ ਕਰਕੇ ਗਲਤ ਰਿਪੋਰਟਾਂ ਭੇਜ ਰਿਹਾ। ਮੈਂ ਜਲਦੀ ਹੀ ਦਿੱਲੀ ਇਹ ਸਾਰਾ ਚਿੱਠਾ ਲੈ ਕੇ ਐਸਸੀ ਕਮਿਸ਼ਨ ਦੇ ਕੋਲ ਜਾਵਾਂਗਾ। ਉੱਥੇ ਡੀਜੀਪੀ ਸਾਹਿਬ, ਐਸਐਸਪੀ ਸਾਹਿਬ, ਜੋ ਵੀ ਅਦਾਰੇ ਹੈ, ਉਹਨਾਂ ਦੇ ਕੋਲੋਂ ਇਹਦੀ ਕਾਰਵਾਈ ਕਰਾ ਕੇ ਜਿਹੜੀ ਐਫਆਰ ਲੌਜ ਵੀ ਦਰਜ ਕਰਾਵਾਂਗੇ ਤੇ ਸਰਪੰਚ ਦੇ ਜਿਹੜੇ ਨਾਲ ਦੇ ਇਹ ਕੰਮ ਕਰਾ ਰਹੇ, ਉਹਨਾਂ ਨੂੰ ਅਸੀਂ ਪਰਚਾ ਦਰਜ ਕਰਾ ਕੇ ਅਰੈਸਟ ਕਰਾਵਾਂਗੇ।
ਸਰਪੰਚ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਬਹਾਦਰ ਸਿੰਘ ਜੀ।
ਬਹਾਦਰ ਜੀ, ਤੁਹਾਡੇ ਪਿੰਡ ਦੀ ਇੱਕ ਲੜਕੀ ਨੇ ਇਲਜ਼ਾਮ ਲਾਏ ਨੇ ਤੁਹਾਡੇ ਤੇ ਕਿ ਤੁਸੀਂ ਉਸ ਨੂੰ ਫੋਨ ਦੇ ਉੱਤੇ ਅਸ਼ਲੀਲਤਾ ਭਰੇ ਮੈਸੇਜ ਭੇਜਦੇ ਹੋ ਜੀ, ਕੀ ਕਹਿਣਾ ਚਾਹੋਗੇ?
ਬਿਲਕੁਲ, ਜੇ ਮੈਂ ਅਗਰ ਅਸ਼ਲੀਲ ਮੈਸੇਜ ਭੇਜਿਆ ਤਾਂ ਉਹਦੀ ਪੜਤਾਲ ਪ੍ਰਸ਼ਾਸਨ ਕਰੂਗਾ। ਅਗਰ ਮੈਂ ਗਲਤ ਪਾਇਆ ਜਾਂ ਉਹਨੂੰ ਪ੍ਰਸ਼ਾਸਨ ਸਜ਼ਾ ਦੇਵੇ। ਮੈਂ ਕੋਈ ਨਹੀਂ, ਬਿਲਕੁਲ ਇਹੋ ਜਿਹਾ ਕੋਈ ਗੱਲ ਨਹੀਂ ਕੀਤੀ। ਮੈਂ ਪ੍ਰਸ਼ਾਸਨ ਤੇ ਮੈਨੂੰ ਪੂਰਾ ਭਰੋਸਾ। ਇਸ ਟਾਈਮ ਜੋ ਵੀ ਪ੍ਰਸ਼ਾਸਨ ਮੈਨੂੰ ਸਜ਼ਾ ਦੇਊਗਾ, ਮੈਨੂੰ ਮਨਜ਼ੂਰ ਹੈ।
ਮਤਲਬ ਤੁਸੀਂ ਕਹਿ ਰਹੇ ਹੋ ਤੁਸੀਂ ਬੇਕਸੂਰ ਹੋ ਜੀ?
ਬਿਲਕੁਲ ਜੀ, ਮੈਂ ਬੇਕਸੂਰ ਹਾਂ। ਮੈਨੂੰ ਫਸਾਇਆ ਜਾ ਰਿਹਾ, ਵਿਰੋਧੀ ਧਿਰ ਨੇ ਫਸਾ ਰਹੇ ਆ ਮੈਨੂੰ।
ਉਹਨਾਂ ਨੇ ਕਿਤੇ ਮਹਿਲਾ ਮੰਡਲ ਦੀ ਵੀ ਸ਼ਿਕਾਇਤ ਕੀਤੀ ਹੋਈ ਹੈ, ਤੁਸੀਂ ਕਹਿ ਰਹੇ ਹੋ?
ਹਾਂਜੀ ਹਾਂਜੀ, ਮਹਿਲਾ ਮੰਡਲ ਦੇ ਵਿੱਚ ਉਹਨਾਂ ਨੇ ਸ਼ਿਕਾਇਤ ਕੀਤੀ ਸੀ। ਉੱਥੇ ਉਹ ਲੜਕੀ ਬਿਆਨ ਦੇ ਕੇ ਆਈ ਆ ਕਿ ਮੈਨੂੰ ਤਾਂ ਇਹਨੇ ਟੱਚ ਵੀ ਨਹੀਂ ਕੀਤਾ। ਉਹ ਵੀ ਮਹਿਲਾ ਮੰਡਲ ਦੇ ਵਿੱਚ ਬਿਆਨ ਦੇ ਕੇ ਆਈ ਆ, ਮੈਨੂੰ ਵੀ ਉਹਨੇ ਇੱਕ ਵਾਰੀ ਵੀ ਮੈਨੂੰ ਇਹਨੇ ਟੱਚ ਨਹੀਂ ਕੀਤਾ।
ਤੁਸੀਂ ਹੋਰ ਕੁਝ ਕਹਿਣਾ ਚਾਹੋਗੇ?
ਨਾ ਜੀ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ। ਬਾਕੀ ਪ੍ਰਸ਼ਾਸਨ ਦੇ ਉੱਤੇ ਮੈਨੂੰ ਬਹੁਤ ਭਰੋਸਾ, ਜੋ ਵੀ ਉਹ ਇਨਕੁਆਇਰੀ ਕਰਕੇ ਜੋ ਵੀ ਮੈਨੂੰ ਸਜ਼ਾ ਦੇਣਗੇ, ਮੈਨੂੰ ਠੀਕ ਹੈ।
ਅਕਸਰ ਪਿੰਡਾਂ ਦੇ ਵਿੱਚ ਪਾਰਟੀ ਬਾਜ਼ੀਆਂ ਹੁੰਦੀਆਂ ਨੇ, ਉਹਨਾਂ ਦੇ ਕਈ ਮੁੱਦੇ ਖੜੇ ਕੀਤੇ ਜਾਂਦੇ ਨੇ, ਕਿਤੇ ਨਾ ਕਿਤੇ ਜਿਹੜਾ ਹੈਗਾ ਇਹ ਮੁੱਦਾ ਉਹਨੂੰ ਪਾਰਟੀ ਬਾਜ਼ੀ ਨੂੰ ਲੈ ਕੇ ਕਹਿੰਦੇ ਨੇ ਕਿ ਇਲੈਕਸ਼ਨ ਤਾਜ਼ੇ ਹੋ ਕੇ ਹਟੇ ਨੇ।
ਹਾਂਜੀ, ਇਲੈਕਸ਼ਨ ਤਾਜ਼ੇ ਹੋਣ ਕਰਕੇ ਅਸੀਂ 6 ਮੈਂਬਰ ਜਿੱਤੇ ਆ, ਉਹਨਾਂ ਦਾ ਇੱਕ ਮੈਂਬਰ ਜਿੱਤਿਆ ਜੀ। ਇਸੇ ਕਰਕੇ ਉਹ ਮੇਰੇ ਨਾਲ ਖਾਰ ਖਾ ਰਿਹਾ, ਕਹਿੰਦੇ ਵੀ ਇਹ 10 ਸਾਲਾਂ ਚ ਆ ਕੇ ਸਾਡੀ ਜਿੰਨੀ ਪਾਰਟੀ ਪੁਰਾਣੀ ਸੀ, ਸਭ ਤੋਂ ਉੱਪਰ ਚਲਿਆ ਗਿਆ ਇਹ। ਉਹ ਬਰਦਾਸ਼ਤ ਨਹੀਂ ਕਰ ਰਹੇ ਉਹ ਬੰਦੇ ਜੀ, ਜਿਹੜੀ ਮੇਰੇ ਵਿਰੋਧੀ ਪਾਰਟੀ ਆ। ਉਹ ਸਿਰਫ ਮੈਨੂੰ ਨੀਚਾ ਦਿਖਾਉਣ ਵਾਸਤੇ ਵੀ ਇਹਨੂੰ ਕੰਮ ਨਹੀਂ ਕਰਨ ਦੇਣਾ ਪਿੰਡ ਦੇ ਵਿੱਚ, ਬਿਲਕੁਲ ਕੋਈ ਕੰਮ ਨਹੀਂ ਕਰਨ ਦਿੱਤਾ। ਅੱਜ ਤੱਕ ਮੈਨੂੰ ਕਿਸੇ ਹਰ ਕੰਮ ਤੋਂ ਰੋਕਦੇ ਰਹੇ ਆ ਜੀ, ਮੈਨੂੰ ਕੋਈ ਕੰਮ ਨਹੀਂ ਕਰਨ ਦੇ ਰਹੇ।
ਕੁੱਲ ਮਿਲਾ ਕੇ ਕਹਿ ਲਈਏ ਆਪਾਂ ਫਸਾਉਣ ਦੀ ਕੋਸ਼ਿਸ਼ ਕੀਤੀ।
ਹਾਂਜੀ, ਪੂਰੀਆਂ ਮੈਨੂੰ ਉਹ ਕਹਿੰਦੇ ਵੀ ਤੈਨੂੰ ਅਸੀਂ ਫਸਾ ਕੇ ਰਹਾਂਗੇ, ਤੈਨੂੰ ਸਰਪੰਚੀ ਤੋਂ ਲਾਹ ਕੇ ਰਹਾਂਗੇ, ਆਹ ਗੱਲਾਂ ਕਹਿ ਰਹੇ ਆ ਪਿੰਡ ਦੇ ਵਿੱਚ।
ਇਹ ਸਨ ਪਿੰਡ ਵਾਸੀ, ਜਿਨ੍ਹਾਂ ਦਾ ਕਹਿਣਾ ਕਿ ਜੇਕਰ ਸਾਨੂੰ ਇਨਸਾਫ ਨਹੀਂ ਮਿਲਦਾ ਤਾਂ ਅਸੀਂ ਡੀਜੀਪੀ ਪੰਜਾਬ ਦੇ ਕੋਲੇ ਵੀ ਪਹੁੰਚ ਕਰਾਂਗੇ, ਕਿਉਂਕਿ ਜੋ ਅਸ਼ਲੀਲਤਾ ਭਰੇ ਮੈਸੇਜ ਇਸ ਲੜਕੀ ਨੂੰ ਭੇਜੇ ਜਾ ਰਹੇ ਨੇ, ਉਸ ਤੋਂ ਤੰਗ ਆ ਕੇ ਕਿਤੇ ਨਾ ਕਿਤੇ ਇਹ ਕਦਮ ਚੁੱਕਿਆ ਜਾ ਰਿਹਾ ਪਿੰਡ ਨਿਵਾਸੀਆਂ ਦੇ ਵੱਲੋਂ ਤੇ ਸਰਪੰਚ ਨੂੰ ਵੀ ਹੈ ਜਿਹੜਾ ਉਸਦੇ ਅਹੁਦੇ ਤੋਂ ਹਟਾਉਣ ਦੀ ਗੱਲ ਆਖੀ ਜਾ ਰਹੀ ਹੈ।